ਪਿਛਲੇ ਇੱਕ ਹਫਤੇ ਦੀਆਂ ਕਾਰਵਾਈਆਂ ਤੋਂ ਸਾਫ਼ ਜ਼ਾਹਿਰ ਹੈ ਕਿ ਚੱਲ ਰਹੇ ਕਿਸਾਨੀ ਮਸਲਿਆਂ ਤੇ ਅਕਾਲੀ ਭਾਜਪਾ ਸਰਕਾਰ ਆਪਣਾ ਪੱਲਾ ਝਾੜ ਰਹੀ ਹੈ ਅਤੇ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ। ਕਪਾਹ ਦੀ ਫਸਲ ਉੱਪਰ ਚਿੱਟੇ ਮੱਛਰ ਦੇ ਅਟੈਕ ਨੂੰ ਸਰਕਾਰ ਨੇ ਗੰਭੀਰਤਾ ਨਾਲ ਨਹੀਂ ਲਿਆ ਸੀ। ਪਹਿਲੋਂ ਇਸ ਮਸਲੇ ਨੂੰ ਨਜ਼ਰਅੰਦਾਜ਼ ਕੀਤਾ ਅਤੇ ਬਾਅਦ 'ਚ ਜਾਅਲੀ ਕੀਟਨਾਸ਼ਕ ਦਵਾਈ ਕਿਸਾਨਾਂ ਨੂੰ ਮੁਹੱਈਆ ਕਰਵਾਈ। ਇਸ ਮਸਲੇ ਦੀ ਸਿੱਧੀ ਜ਼ਿੰਮੇਵਾਰੀ ਰਾਜ ਦੇ ਖੇਤੀਬਾੜੀ ਮੰਤਰੀ ਤੋਤਾ ਸਿੰਘ ਦੀ ਬਣਦੀ ਹੈ, ਪਰ ਉਹਨਾਂ ਆਪਣੇ ਖੇਤੀਬਾੜੀ ਦੇ ਡਾਇਰੈਕਟਰ ਮੰਗਲ ਸਿੰਘ ਸੰਧੂ ਨੂੰ ਬਲੀ ਦਾ ਬੱਕਰਾ ਬਣਾਇਆ ਹੈ। ਕਿਸੇ ਵੇਲੇ ਰਹੇ ਆਪਣੇ ਚਹੇਤੇ ਅਫਸਰ ਉੱਪਰ ਹੁਣ ਦੁਨੀਆ ਭਰ ਦੇ ਕੇਸ ਦਰਜ ਕੀਤੇ ਜਾ ਰਹੇ ਹੈ। ਇਸੇ ਤਰ੍ਹਾਂ ਪੰਜਾਬ 'ਚ ਲਗਾਤਾਰ ਹੋ ਰਹੀਆਂ ਖੁਦਕੁਸ਼ੀਆਂ ਨੂੰ ਰੋਕਣ ਵਾਸਤੇ ਸਰਕਾਰ ਵੱਲੋਂ ਕੋਈ ਪੁਖਤਾ ਕਦਮ ਨਜ਼ਰ ਨਹੀਂ ਆ ਰਹੇ। ਇਹਨਾਂ ਸਭ ਅਤੇ ਕੁਝ ਹੋਰ ਮਸਲਿਆਂ ਨੂੰ ਲੈ ਕੇ ਕਿਸਾਨ ਪਿਛਲੇ ਇੱਕ ਹਫਤੇ ਤੋਂ ਸੜਕਾਂ ਤੇ ਅਤੇ ਰੇਲ ਪਟੜੀਆਂ ਤੇ ਜਾਮ ਲਾ ਰਹੇ ਸਨ। ਇਸ ਮਸਲੇ ਨੂੰ ਪਹਿਲੇ ਚਾਰ ਪੰਜ ਦਿਨ ਸੁਲਝਾਉਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਗਈ। ਬਾਅਦ 'ਚ ਸਰਕਾਰ ਨੇ ਆਪਣਾ ਪੱਲਾ ਝਾੜ ਕੇ ਪੁਲਿਸ ਨੂੰ ਜ਼ਿੰਮੇਵਾਰ ਠਹਿਰਾਇਆ। ਖੁਫੀਆ ਵਿਭਾਗ ਦੇ ਮੁਖੀ ਅਤੇ ਜ਼ਿਲ੍ਹਿਆਂ ਦੇ ਕਈ ਮੁਖੀਆਂ ਨੂੰ ਇਸ ਕਰਕੇ ਬਦਲਿਆ ਹੈ ਕਿ ਉਹ ਕਿਸਾਨਾਂ ਨੂੰ ਸੜਕਾਂ ਤੋਂ ਤੇ ਰੇਲ ਪਟੜੀਆਂ ਤੋਂ ਉਠਾ ਨਹੀਂ ਸਕੇ। ਭਾਵੇਂ ਹਰ ਪਾਸਿਓਂ ਸਰਕਾਰ ਨੇ ਆਪਣਾ ਪੱਲਾ ਝਾੜ ਲਿਆ ਹੈ, ਪਰ ਹੁਣ ਕਿਸਾਨਾਂ ਦੀ ਗਾਜ ਸਿੱਧੀ ਸਰਕਾਰ ਅਤੇ ਸਰਕਾਰੀ ਮੰਤਰੀਆਂ ਤੇ ਡਿੱਗੇਗੀ। ਕਿਸਾਨਾਂ ਨੇ ਸੜਕਾਂ ਅਤੇ ਪਟੜੀਆਂ ਤੋਂ ਜਾਮ ਚੁੱਕ ਲਿਆ ਹੈ, ਕਿਉਂਕਿ ਇਸ ਨਾਲ ਲੋਕਾਂ ਨੂੰ ਤਕਲੀਫ ਹੋ ਰਹੀ ਸੀ। ਇਸ ਦੀ ਬਜਾਏ ਉਹ ਹੁਣ ਮੰਤਰੀਆਂ ਦਾ ਤੇ ਬਾਕੀ ਜਿਹੜੇ ਜ਼ਿਲ੍ਹੇ ਦੇ ਪ੍ਰਧਾਨ ਆ, ਉਹਨਾਂ ਦਾ ਘਿਰਾਓ ਕਰਨਗੇ। ਜ਼ਾਹਿਰ ਹੈ ਕਿ ਸਰਕਾਰ ਨੂੰ ਕਿਸਾਨਾਂ ਦੇ ਮਸਲਿਆਂ ਨੂੰ ਆਪਣੇ ਅਤੇ ਕੇਂਦਰ ਸਰਕਾਰ ਦੇ ਪੱਧਰ ਤੇ ਗੰਭੀਰਤਾ ਨਾਲ ਹੁਣ ਤੋਂ ਲੈਣਾ ਪਊਗਾ।